ਸਾਡੇ ਦੇਸ਼ ਦੇ ਜਵਾਨ ਅੱਜ ਵੀ ਬਾਰਡਰਾਂ ਡਟੇ ਹੋਏ ਨੇ, ਇਹਨਾਂ ਨੂੰ ਆਪਾਂ ਕਿਵੇਂ ਵੇਖਦੇ ਹਾਂ ਤੇ ਕੀ ਆਪਾਂ ਇਹਨਾਂ ਬਾਰੇ ਕਹਿਣਾ ਚਾਹੁੰਦੇ ਹਾਂ?
ਬਿਲਕੁਲ ਜੀ, ਪੰਜਾਬ ਦੀਆਂ ਸਰਹੱਦਾਂ ਤੇ, ਦੇਸ਼ ਦੀਆਂ ਸਰਹੱਦਾਂ ਤੇ ਸਾਡੀ ਸਿੱਖ ਰੈਜੀਮੈਂਟ ਦਾ ਝੰਡਾ ਹਮੇਸ਼ਾ ਬੁਲੰਦ ਰਿਹਾ ਵਾ, ਚਾਹੇ ਉਹ ਇਕਹੱਤਰ ਦੀ ਲੜਾਈ ਹੋਵੇ, ਚਾਹੇ ਉਹ ਪੈਂਹਠ ਦੀ ਲੜਾਈ ਹੋਵੇ, ਚਾਹੇ ਉਹ ਅੱਜ ਦੀ ਲੜਾਈ ਹੋਵੇ, ਚਾਹੇ ਉਹ ਕਾਰਗਿਲ ਦੀ ਲੜਾਈ ਹੋਵੇ। ਅਸੀਂ being a Punjabi, being a Sardar family, being a Sikh, I am proud to be a Sikh.
ਸਾਡੇ ਦੇਸ਼ ਦੇ ਨੌਜਵਾਨ ਫੌਜੀ ਵੀਰ ਦੇਸ਼ ਤੇ ਅੱਜ ਜੰਗ ਦੇ ਹਾਲਾਤਾਂ 'ਚ ਬਾਰਡਰ ਦੇ ਮੋਰਚਾ ਸਾਂਭ ਕੇ ਬੈਠੇ ਨੇ, ਕੀ ਆਪਾਂ ਉਹਨਾਂ ਕਰਕੇ ਸੁਰੱਖਿਅਤ ਇਸ ਚੀਜ਼ ਨੂੰ ਕਿਵੇਂ ਵੇਖਦੇ ਹਾਂ?
ਬਿਲਕੁਲ ਉਹਨਾਂ ਵਾਸਤੇ ਸੁਰੱਖਿਅਤ ਆ। ਅੱਜ ਪੰਜਾਬ ਦੇ ਦੇਸ਼ ਦੇ ਨੌਜਵਾਨਾਂ ਨੇ ਪੈਂਹਠ ਦੀ ਲੜਾਈ, ਇਕਹੱਤਰ ਦੀ ਲੜਾਈ, ਕਾਰਗਿਲ ਤੇ ਅੱਜ ਦੀ ਜਿੱਤ ਉਹ ਯਾਦ ਕਰਾਤੀ ਆ ਤੇ ਉਹ ਜਾਂਬਾਜ਼ ਨੌਜਵਾਨ ਫੌਜੀਆਂ ਨੇ ਦੇਸ਼ ਨੂੰ ਬਚਾਇਆ।
ਤੇ ਕਿਵੇਂ ਵੇਖਦੇ ਹਾਂ, ਪੰਜਾਬੀ ਕੌਮ ਸਾਡੀ ਨਿਡਰ ਕੌਮ ਹੈ, ਕੀ ਤੁਹਾਨੂੰ ਲੱਗਦਾ ਆਪਣੇ ਜਿਹੜੇ ਪੰਜਾਬੀ ਨੌਜਵਾਨ ਗੱਭਰੂ ਅੱਜ ਮੋਰਚਾ ਸਾਂਭ ਕੇ ਬੈਠੇ ਨੇ, ਉਹਨਾਂ ਕਰਕੇ ਆਪਾਂ ਸੁਰੱਖਿਅਤ ਸੇਵ ਕਰ ਰਹੇ ਹਾਂ?
ਬਿਲਕੁਲ ਸਹੀ ਗੱਲ ਆ। ਵਰਲਡ ਦੇ ਵਿੱਚ ਸਾਡੇ ਪੰਜਾਬੀ ਗੱਭਰੂ ਨੌਜਵਾਨ ਜਿਹੜੇ ਆ, ਉਹ ਇਸ ਗੱਲੋਂ ਮਸ਼ਹੂਰ ਆ ਕਿ ਸਰਹੱਦੀ ਰਾਖੀ ਕਰਨਾ ਜਾਣਦੇ ਆ, ਦੇਸ਼ ਦੇ ਰਾਖੇ ਆ, ਉਹ ਦੇਸ਼ ਨੂੰ ਬਚਾਉਣਾ ਜਾਣਦੇ ਆ।
ਕਹਿਣਾ ਚਾਹੋਗੇ, ਸਾਡੇ ਦੇਸ਼ ਦੇ ਜਵਾਨ ਬਾਰਡਰ ਡਟੇ ਹੋਏ ਨੇ ਤੇ ਆਪਾਂ ਸੁਰੱਖਿਅਤ ਸੋ ਰਹੇ ਹਾਂ, ਕਿੰਨਾ ਕੁ ਮਾਣ ਆਪਣੇ ਦੇਸ਼ ਦੇ ਜਵਾਨ ਤੇ?
ਅਸੀਂ ਉਹਨਾਂ ਦੇ ਨਾਲ ਖੜ੍ਹੇ ਆ ਜੀ, ਮੋਢੇ ਮੋਢਾ ਨਾਲ ਲਾ ਕੇ। ਜਦੋਂ ਵੀ ਸਾਨੂੰ ਬੁਲਾਉਣ, ਅਸੀਂ ਉਹਨਾਂ ਦੇ ਨਾਲ ਹੈਗੇ ਆ। ਸਾਨੂੰ ਉਹਨਾਂ ਤੇ ਬਹੁਤ ਮਾਣ ਹੈਗਾ। ਜਿੱਦਾਂ ਦੀ ਸਾਡੇ ਕੋਲ ਸਹਾਇਤਾ ਮੰਗਣਗੇ, ਪੈਸੇ ਧੇਲੇ, ਧਨ ਦੌਲਤ, ਜਾਨ ਦੀ, ਅਸੀਂ ਉਹਨਾਂ ਦੇ ਨਾਲ ਆ, ਜਦੋਂ ਮਰਜ਼ੀ ਬੁਲਾ ਲਓ।